ਸੋਨੀਆ ਮਾਨ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਤੇ ਲਾਈਵ ਹੁੰਦੇ ਨੇ ਤੇ ਉਹ ਮੌਸਮ ਤੋਂ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਧੁੰਦ ਬਹੁਤ ਜ਼ਿਆਦਾ ਹੁੰਦੀ ਹੈ ਰੋਡਾਂ ਦੇ ਉੱਤੇ ਤੇ ਰੋਡ ਬਣਾਉਣ ਵਾਲਿਆਂ ਦੀ ਬਹੁਤ ਵੱਡੀ ਗਲਤੀ ਹੈ ਤੇ ਰੋਡ ਦੇ ਵਿੱਚ ਵਧੀਆ ਮਟੀਰੀਅਲ ਨਹੀਂ ਪੈਂਦਾ, ਰੋਡ ਇੱਕ ਸਾਲ ਵੀ ਨਹੀਂ ਟਿਕਦੀ ਤੇ ਹਰ ਵੋਟਾਂ ਤੋਂ ਬਾਅਦ ਜਾਂ ਵੋਟਾਂ ਤੋਂ ਪਹਿਲਾਂ ਹੀ ਰੋਡ ਬਣਾਈ ਜਾਂਦੀਆਂ ਨੇ, 5 ਸਾਲ ਦਾ ਗੈਪ ਹੁੰਦਾ ਵੋਟਾਂ ਨੂੰ ਲੈ ਕੇ। ਤੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਆਪਾਂ ਗੱਡੀ ਖਰੀਦਦੇ ਹਾਂ, ਹਰ ਇੱਕ ਤਰ੍ਹਾਂ ਦਾ ਟੈਕਸ ਪੇ ਕਰਦੇ ਹਾਂ, ਕਾਊ ਟੈਕਸ ਹੋ ਗਿਆ, ਰੋਡ ਟੈਕਸ ਹੋ ਗਿਆ, ਹਰ ਇੱਕ ਤਰ੍ਹਾਂ ਦਾ ਟੈਕਸ ਪੇ ਕਰਦੇ ਹਾਂ, ਫਿਰ ਆਪਾਂ ਨੂੰ ਸਹੂਲਤ ਕਿਉਂ ਨਹੀਂ ਦਿੱਤੀ ਜਾਂਦੀ? ਹੋਰ ਕੀ ਕਹਿੰਦੇ ਨੇ ਸੋਨੀਆ ਮਾਨ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਟਰੈਵਲ ਕਰਦੇ ਹਾਂ, ਜਿਵੇਂ ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਜਾਂ ਚੰਡੀਗੜ੍ਹ ਤੋਂ ਆਪਾਂ ਅੰਮ੍ਰਿਤਸਰ ਜਾਂਦੇ ਹਾਂ, ਪੰਜਾਬ ਦੇ ਵਿੱਚ ਜਾਂ ਹਰਿਆਣਾ ਤੋਂ ਆਪਾਂ ਦਿੱਲੀ ਵੀ ਜਾਂਦੇ ਹਾਂ, ਕਿੰਨੀ ਜ਼ਿਆਦਾ ਫੌਗ ਆ ਔਰ ਫੌਗ ਦੇ ਕਰਕੇ ਕਾਫੀ ਸਾਰੇ ਰੋਡ ਐਕਸੀਡੈਂਟਸ ਵੀ ਹੁੰਦੇ ਪਏ ਆ। ਔਰ ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਆਪਾਂ ਜਦੋਂ ਕਿ ਰੋਡ ਟੈਕਸ ਵੀ ਪੇ ਕਰਦੇ ਹਾਂ, ਰੋਡ ਟੈਕਸ ਜਦੋਂ ਅਸੀਂ ਗੱਡੀ ਖਰੀਦਦੇ ਹਾਂ ਉਦੋਂ ਆਪਾਂ ਰੋਡ ਟੈਕਸ ਪੇ ਕਰਦੇ ਹਾਂ ਔਰ ਉਹਦੇ ਨਾਲ ਨਾਲ ਅਸੀਂ ਕਾਊ ਟੈਕਸ ਵੀ ਪੇ ਕਰਦੇ ਹਾਂ, ਬਟ ਫਿਰ ਵੀ ਕਾਫੀ ਸਾਰੇ ਐਕਸੀਡੈਂਟ ਜਿਹੜੇ ਹੈ, ਬਹੁਤ ਸਾਰੀਆਂ ਗਾਵਾਂ ਜਦੋਂ ਰੋਡਸ ਦੇ ਉੱਤੇ, ਹਾਈਵੇਜ਼ ਦੇ ਉੱਤੇ ਆ ਜਾਂਦੀਆਂ ਤੇ ਐਕਸੀਡੈਂਟ ਹੁੰਦੇ ਨੇ। ਸੋ ਆਪਾਂ ਜਿੰਨੇ ਵੀ ਸਾਡੀ ਆਮ ਪਬਲਿਕ ਹੈ, ਉਹ ਇਸ ਗੱਲ ਤੇ ਸਫਰ ਕਰਦੀ ਹੈ। ਬਟ ਹੁਣ ਜਿਵੇਂ ਸਾਡਾ ਡੈਮੋਕ੍ਰੈਟਿਕ ਢਾਂਚਾ ਹੈ, ਉਹਦੇ ਵਿੱਚ ਅਸੀਂ ਸਿਰਫ ਗੱਲ ਉੱਥੇ ਹੀ ਰੱਖ ਸਕਦੇ ਹਾਂ। ਸਾਡੇ ਕੋਲ ਇੱਕੋ ਗੱਲ ਰੱਖਣ ਦਾ ਮੈਂ ਕਹਿੰਦੀ ਹਾਂ ਤਰੀਕਾ ਹੈ, ਉਹ ਹੈ ਰਾਈਟ ਟੂ ਵੋਟ। ਆਪਾਂ ਜਦੋਂ ਵੋਟ ਕਰਦੇ ਹਾਂ ਉਦੋਂ ਅਸੀਂ ਆਪਣੇ ਜਿਹੜੇ ਮੈਂਬਰਸ ਨੇ ਉਹਨਾਂ ਨੂੰ ਅੱਗੇ ਰੱਖਦੇ ਹਾਂ, ਆਪਣੇ MLAs ਨੂੰ, ਮਿਨਿਸਟਰਸ ਨੂੰ, MPs ਨੂੰ ਅਸੀਂ ਵੋਟ ਕਰਕੇ ਅੱਗੇ ਲੈ ਕੇ ਆਉਂਦੇ ਹਾਂ, ਸੋ that ਕਿ ਉਹ ਸਾਡੇ ਜਿਹੜੀ ਡੈਮੋਕ੍ਰੇਸੀ ਦੇ ਵਿੱਚ, ਇੱਥੇ ਇੰਡੀਆ ਦੇ ਵਿੱਚ ਜੋ ਸਾਡੀਆਂ ਗੱਲਾਂ, ਜਿਹੜੀਆਂ ਆਮ ਪਬਲਿਕ ਦੀਆਂ ਗੱਲਾਂ ਜਾਂ ਆਮ ਲੋਕਾਂ ਦੀਆਂ ਜਿਹੜੀਆਂ ਸਹੂਲਤਾਂ ਵਜੋਂ ਕੋਈ ਗੱਲ ਰੱਖਣੀ ਹੈ, ਉਹ ਅੱਗੇ ਰੱਖ ਸਕਣ। ਠੀਕ ਹੈ, ਇਹ ਇੱਕ ਆਮ ਪਬਲਿਕ ਦਾ ਮੈਨੂੰ ਲੱਗਦਾ ਹੈ ਕਿ ਹੱਕ ਹੈ ਜੋ ਅਸੀਂ ਕਰਦੇ ਹਾਂ ਰਾਈਟ ਟੂ ਵੋਟ ਕਰਕੇ। ਠੀਕ ਹੈ, ਸੋ ਬੇਸਿਕਲੀ ਮੈਂ ਇਹ ਗੱਲ ਤੇ ਆਉਂਦੀ ਹਾਂ ਕਿ ਵੇਖੋ, ਰੋਡ ਟੈਕਸ ਤੇ ਅਸੀਂ ਪੇ ਕਰਦੇ ਹਾਂ ਜਦੋਂ ਅਸੀਂ ਗੱਡੀ ਖਰੀਦਦੇ ਹਾਂ ਨਵੀਂ, ਉਸ ਤੋਂ ਇਲਾਵਾ ਅਸੀਂ ਟੋਲ ਟੈਕਸ ਵੀ ਪੇ ਕਰਦੇ ਹਾਂ ਸੋ that ਕਿ ਸਾਡੀਆਂ ਜਿਹੜੀਆਂ ਸੜਕਾਂ ਸਹੀ ਰਹਿਣ, ਹਨਾ। ਬਟ ਤੁਸੀਂ ਕਿੰਨਾ ਕੁ ਵੇਖਦੇ ਹੋ ਕਿ ਸਾਡੇ ਇੱਥੇ ਪੰਜਾਬ ਦੇ ਵਿੱਚ ਦੀ ਮੈਂ ਗੱਲ ਕਰੂੰਗੀ, ਚਲੋ ਇੰਡੀਆ ਦੀ ਵੀ ਗੱਲ ਕਰ ਸਕਦੀ ਹਾਂ, ਪੰਜਾਬ ਦੇ ਵਿੱਚ ਬੇਸਿਕਲੀ ਅਸੀਂ ਦੇਖਦੇ ਹਾਂ ਕਿ ਰੋਡਸ ਦੇ ਜਿਹੜੇ ਠੇਕੇ ਮਿਲਦੇ ਨੇ, ਕੰਸਟਰਕਸ਼ਨ ਕੰਪਨੀਆਂ ਨੂੰ ਜਿਹੜੇ ਠੇਕੇ ਮਿਲਦੇ ਨੇ, ਟੈਂਡਰ ਨਿਕਲਦੇ ਨੇ, ਮੈਨੂੰ ਲੱਗਦਾ ਹੈ ਜਿੱਥੋਂ ਤੱਕ ਕਿ ਉਹ ਟੈਂਡਰ ਜਿਹੜੇ ਹੈ ਕਿ ਆਪਣੇ ਨੁਮਾਇੰਦਿਆਂ ਨੂੰ ਦੇ ਦਿੱਤੇ ਜਾਂਦੇ ਨੇ ਪੈਸੇ ਪੂਸੇ ਲੈ ਕੇ। ਕਿਤੇ ਨਾ ਕਿਤੇ ਕਰਪਸ਼ਨ ਸੈਕਟਰ ਹੈਗਾ ਆ ਉਹਦੇ ਵਿੱਚ, ਜਿਹੜੇ ਕਿ ਵੇਖੋ ਇੱਕ ਸਾਲ ਵੀ ਰੋਡ ਨਹੀਂ ਕੱਢਦੀ।
ਇੱਕ ਸਾਲ ਕੀ 6 ਮਹੀਨੇ ਮੈਂ ਕਹਿੰਦੀ ਸੜਕ ਨਹੀਂ ਕੱਢਦੀ, ਇੰਨਾ ਗੰਦਾ ਮਟੀਰੀਅਲ ਯੂਜ਼ ਕਰਦੇ ਨੇ ਉਹ ਟੈਂਡਰ ਲੈਣ ਵਾਲੇ ਔਰ ਸੜਕਾਂ ਟੁੱਟ ਜਾਂਦੀਆਂ ਨੇ। ਨਾ ਹੀ ਜੇ ਅਸੀਂ ਪੁੱਛੀਏ ਉਹਨਾਂ ਨੂੰ, ਸਾਡੇ ਪਿੰਡ ਲਾਗੇ ਸੜਕ ਬਣ ਰਹੀ ਸੀਗੀ, ਅਸੀਂ ਪੁੱਛਦੇ ਹਾਂ ਉਹਨਾਂ ਨੂੰ ਤੇ ਉਹ ਕਹਿੰਦੇ ਨੇ, ਤੁਸੀਂ ਕੌਣ ਹੁੰਦੇ ਹੋ ਸਾਨੂੰ ਪੁੱਛਣ ਵਾਲੇ ਕਿ ਸੜਕ ਦੇ ਵਿੱਚ ਕੀ ਪਿਆ ਆ ਔਰ ਕਿੰਨੀਆਂ ਪਰਤਾਂ ਅਸੀਂ ਰੱਖੀਆਂ ਨੇ, ਕਿੰਨੀਆਂ ਨਹੀਂ ਰੱਖੀਆਂ। ਉਹਦੇ ਵਿੱਚ ਆਪਾਂ ਕਾਫੀ ਸਾਰੀਆਂ ਗੱਲਾਂ ਨੂੰ ਫੇਸ ਕਰਦੇ ਹਾਂ, ਬਹੁਤ ਸਾਰੇ ਰੋਡ ਐਕਸੀਡੈਂਟਸ ਨੂੰ ਫੇਸ ਕਰਦੇ ਹਾਂ, ਕਿਉਂਕਿ ਸਾਡੇ ਖਾਸ ਕਰਕੇ ਸਾਡੇ ਰਾਜਸਥਾਨ ਦੇ ਵਿੱਚ ਰੋਡ ਕਾਫੀ ਟਾਈਮ ਨਹੀਂ ਬਣੀ ਸੀਗੀ ਤੇ ਬਹੁਤ ਸਾਰੇ ਰੋਡ ਐਕਸੀਡੈਂਟਸ ਹੋਏ ਔਰ ਬਹੁਤ ਸਾਰੇ ਲੋਕਾਂ ਨੇ, ਕਿਸਾਨ ਜਥੇਬੰਦੀਆਂ ਨੇ ਧਰਨੇ ਵੀ ਲਾਏ। ਫਿਰ ਉਸ ਤੋਂ ਬਾਅਦ ਅਸੀਂ ਡੀਸੀ ਦੇ ਕੋਲ ਕੰਪਲੇਂਟ ਲੈ ਕੇ ਵੀ ਗਏ। So many things. So ਮੈਂ ਇਹ ਕਹਿੰਦੀ ਹਾਂ ਵੀ ਇਹਦੇ ਪਿੱਛੇ ਕਲਪ੍ਰਿਟਸ ਕੌਣ ਨੇ ਮੇਨ? ਜਿਹੜੀ ਜਦੋਂ ਅਸੀਂ ਰੋਡ ਬਣਾਉਣ ਵਾਸਤੇ ਕਹਿੰਦੇ ਆ ਵੀ ਚਲੋ ਰੋਡ ਬਣ ਜੇ ਸਾਡੀ, ਹਨਾ, ਔਰ ਰੋਡ ਫਿਰ ਉਸ ਤੋਂ ਬਾਅਦ ਉਹ ਵਧੀਆ ਰੋਡ ਨਹੀਂ ਬਣਦੀ, ਜਿਹਦੇ ਕਰਕੇ ਐਕਸੀਡੈਂਟਸ ਵੀ ਹੁੰਦੇ ਨੇ। ਉਹ ਰੋਡਸ ਦੇ ਵਿੱਚ ਇੰਨਾ ਗੰਦਾ ਮਟੀਰੀਅਲ ਲਾਇਆ ਜਾਂਦਾ ਹੈ ਉਹ ਕੰਪਨੀਆਂ ਨੂੰ, ਫਿਰ ਉਸ ਤੋਂ ਬਾਅਦ ਗਵਰਨਮੈਂਟ ਉਹਨਾਂ ਨੂੰ ਫੇਰ ਰਿਪੇਅਰ ਕਰਨ ਵਾਸਤੇ ਟੈਂਡਰ ਕੱਢਦੀ ਹੈ, ਰੋਡ ਰਿਪੇਅਰ ਕਰਨ ਵਾਸਤੇ ਪੈਸੇ ਦਿੰਦੀ ਹੈ। ਇਹੋ ਜਿਹੀਆਂ ਕੰਪਨੀਆਂ ਨੂੰ ਬੰਦ ਕਿਉਂ ਨਹੀਂ ਕਰ ਦਿੱਤਾ ਜਾਂਦਾ ਜਾਂ ਇਹੋ ਜਿਹੀਆਂ ਕੰਪਨੀਆਂ ਦੇ ਉੱਤੇ ਐਕਸ਼ਨ ਕਿਉਂ ਨਹੀਂ ਲਿੱਤਾ ਜਾਂਦਾ ਜਿਹੜੀਆਂ ਕੰਪਨੀਆਂ ਗੰਦਾ ਮਟੀਰੀਅਲ ਲਾ ਕੇ ਰੋਡਸ ਦੀ ਕੰਸਟਰਕਸ਼ਨ ਕਰਦੀ ਹੈ? ਮੈਨੂੰ ਲੱਗਦਾ ਹੈ ਇਹੋ ਜਿਹੀਆਂ ਕੰਪਨੀਆਂ ਨੂੰ ਸੀਜ਼ ਕਰ ਦੇਣਾ ਚਾਹੀਦਾ ਹੈ ਜਿਨ੍ਹਾਂ ਦੀ ਰੋਡ 6 ਮਹੀਨੇ ਦੇ ਵਿੱਚ, ਮਤਲਬ 6 ਮਹੀਨੇ, 3 ਮਹੀਨੇ, 2 ਮਹੀਨੇ ਦੇ ਵਿੱਚ ਜਿਹੜੀ ਰੋਡ ਟੁੱਟ ਜਾਂਦੀ ਹੈ ਜਿੱਥੋਂ ਦੀ ਵੀ, ਜਿਹੜੀ ਕੰਪਨੀ ਦੇ ਕੋਲ ਵੀ ਟੈਂਡਰ ਹੁੰਦਾ ਹੈ, ਉਸ ਕੰਪਨੀ ਨੂੰ ਸੀਜ਼ ਕਰ ਦੇਣਾ ਚਾਹੀਦਾ ਹੈ। ਇਹੋ ਜਿਹੀ ਕੰਪਨੀਆਂ ਨੂੰ ਗਵਰਨਮੈਂਟ ਨੂੰ ਟੈਂਡਰ ਨਹੀਂ ਦੇਣੇ ਚਾਹੀਦੇ, because ਉਹਨਾਂ ਦਾ ਪੁਰਾਣਾ ਰਿਕਾਰਡ ਬਹੁਤ ਮਾੜਾ ਆ, ਉਹਨਾਂ ਨੇ ਚੰਗੀਆਂ ਰੋਡਸ ਨਹੀਂ ਬਣਾਈਆਂ, ਰਾਈਟ? ਅਸੀਂ ਵੇਖਦੇ ਹਾਂ ਗੋਰਿਆਂ ਦੇ ਟਾਈਮ ਦੇ ਉੱਤੇ ਬ੍ਰਿਜ ਬਣੇ ਹੋਏ ਹੈ, ਬਹੁਤ ਸਾਰੀ ਕੰਸਟਰਕਸ਼ਨਸ ਹੋਈਆਂ ਨੇ, ਉਹ ਅੱਜ ਵੀ ਉੱਥੇ ਕਾਇਮ ਨੇ ਕਿਉਂਕਿ ਉਹਦੇ ਵਿੱਚ ਮਟੀਰੀਅਲ ਚੰਗਾ ਯੂਜ਼ ਹੋਇਆ ਸੀਗਾ, ਵਧੀਆ ਸਾਰੀਆਂ ਚੀਜ਼ਾਂ ਯੂਜ਼ ਹੋਈਆਂ ਸੀਗੀਆਂ। ਬਟ ਇੱਥੇ ਅਸੀਂ ਦੇਖਦੇ ਹਾਂ ਮਾੜਾ ਮਟੀਰੀਅਲ ਯੂਜ਼ ਕਰਦੇ ਆ, ਜਿਹਦੇ ਨਾਲ ਰੋਡਸ ਵੀ ਟੁੱਟ ਜਾਂਦੀਆਂ ਨੇ। ਔਰ ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼, ਅੱਜ ਕੱਲ ਧੁੰਦ ਪੈ ਰਹੀ ਹੈ, ਜੋ ਕਿ ਮੈਂ ਵੀ ਫੇਸ ਕੀਤਾ। ਮੈਨੂੰ ਲੱਗਾ ਕਿ ਮੈਂ ਇਸ ਡੈਮੋਕ੍ਰੇਟਿਵ ਕੰਟਰੀ ਦੇ ਵਿੱਚ ਰਹਿੰਦੀ ਹਾਂ, ਮੇਰਾ ਹੱਕ ਹੈ ਕਿ ਮੈਂ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਇਹ ਗੱਲ ਰੱਖਾਂ। ਧੁੰਦ ਦੇ ਵਿੱਚ ਬੜੀ ਅਜੀਬੋ-ਗਰੀਬ ਗੱਲ ਹੈ ਕਿ ਮੈਂ ਸਵੇਰੇ ਆਈ ਹਾਂ, ਕਿੰਨੇ ਦਿਨਾਂ ਤੋਂ ਟਰੈਵਲ ਕਰ ਰਹੀ ਸੀਗੀ, ਮੇਰੇ ਦਿਲ ਦੇ ਵਿੱਚ ਇੱਕ ਗੱਲ ਸੀਗੀ ਕਿ ਮੈਂ ਇਹ ਗੱਲ ਜ਼ਰੂਰ ਰੱਖਾਂ। ਤੁਸੀਂ ਸੋਚੋ ਕਿ ਹਾਈਵੇਜ਼ ਦੇ ਉੱਤੇ ਜਿਹੜੇ ਆਪਣੇ ਰਿਫਲੈਕਟਰਸ ਹੁੰਦੇ ਨੇ, ਰਿਫਲੈਕਟਰਸ ਹੀ ਨਹੀਂ ਹੈਗੇ। ਮਤਲਬ ਇਹਨਾਂ ਨੇ, ਜਿਨ੍ਹਾਂ ਨੇ ਇਹ ਟੈਂਡਰ ਲਏ ਨੇ, ਜਿਨ੍ਹਾਂ ਨੇ ਰੋਡ ਕੰਸਟਰਕਸ਼ਨ ਵਾਲਿਆਂ ਨੇ, ਉਹਨਾਂ ਨੇ ਉਹਦੇ ਵਿੱਚ ਮੈਨੂੰ ਲੱਗਦਾ ਸਾਰਾ ਕੁਝ ਇਨਕਲੂਡ ਹੁੰਦਾ ਹੈ ਕਿ ਰਿਫਲੈਕਟਰਸ ਵੀ ਲਾਉਣੇ ਆ, ਰੋਡ ਦੇ ਉੱਤੇ ਰਿਫਲੈਕਟਰਸ ਵੀ ਲਾਉਣੇ ਆ। ਹਾਈਵੇਜ਼ ਦੀ ਰੋਡ ਦੇ ਉੱਤੇ ਰਿਫਲੈਕਟਰ ਹੋਣੇ ਜ਼ਰੂਰੀ ਹੈ ਕਿ ਨਹੀਂ ਹੈ? ਸਾਈਡ ਲਾਈਨਸ ਮਿਟੀਆਂ ਪਈਆਂ ਨੇ ਜਿੰਨੇ ਵੀ ਆਪਣੇ ਹਾਈਵੇਜ਼ ਨੇ। ਕੋਈ ਇਨਸਾਨ ਨੇ ਰਾਤ ਨੂੰ ਧੁੰਦ ਦੇ ਵਿੱਚ ਗੱਡੀ ਕਿਵੇਂ ਕੋਈ ਚਲਾਊਗਾ? ਐਕਸੀਡੈਂਟਸ ਹੀ ਹੋਣੇ ਆ ਜਦੋਂ ਤੁਸੀਂ ਰਿਫਲੈਕਟਰਸ ਨਹੀਂ ਲਾਏ। ਔਰ ਸਭ ਤੋਂ ਇੰਪੋਰਟੈਂਟ ਚੀਜ਼, ਸਟਰੀਟ ਲਾਈਟਸ ਹੀ ਨਹੀਂ ਹੈਗੀਆਂ।
ਬਹੁਤ ਘੱਟ ਸਟਰੀਟ ਲਾਈਟਸ ਨੇ ਆਪਣੇ ਹਾਈਵੇ ਦੇ ਉੱਤੇ, ਅੰਮ੍ਰਿਤਸਰ ਟੂ ਚੰਡੀਗੜ੍ਹ ਹਾਈਵੇ ਦੇ ਉੱਤੇ, ਔਰ ਬਹੁਤ ਘੱਟ ਸਟਰੀਟ ਲਾਈਟਸ ਨੇ। ਹਰਿਆਣੇ ਦੇ ਵਿੱਚ ਵੀ ਅਸੀਂ ਜਾਂਦੇ ਹਾਂ, ਸਟਰੀਟ ਲਾਈਟਸ ਹੈਗੀਆਂ ਹੀ ਨਹੀਂ। ਔਰ ਜੇ ਕਿਤੇ ਸਟਰੀਟ ਲਾਈਟ ਕੋਈ ਲੱਭ ਜੇ, ਕਿਤੇ ਨਾ ਕਿਤੇ ਜੇ ਲੱਭ ਜੇ, ਤੇ ਉੱਤੇ ਵਾਈਟ ਲਾਈਟ ਲਾਈ ਹੋਈ ਹੈ, ਜਿਹਦੇ ਨਾਲ ਉਵੇਂ ਹੀ ਨਹੀਂ ਇਨਸਾਨ ਨੂੰ ਦਿਖਦਾ ਕਿ ਅੱਗੇ ਕੀ ਹੈ। ਇਹ ਗੱਲਾਂ ਦੇ ਉੱਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਬੋਲਣਾ ਚਾਹੀਦਾ ਹੈ, ਆਮ ਪਬਲਿਕ ਨੂੰ ਬੋਲਣਾ ਚਾਹੀਦਾ, ਤਦ ਹੀ ਇਹਨਾਂ ਦੇ ਕੰਨਾਂ ਦੇ ਵਿੱਚ ਇਹ ਗੱਲ ਜਾਊਗੀ ਕਿ ਜਿਹੜੀਆਂ ਸਟਰੀਟ ਲਾਈਟਸ ਆ ਉਹ ਤੇ ਯੈਲੋ ਲਾਈਟਸ ਲਾਣ, ਐਟਲੀਸਟ ਧੁੰਦ ਨੂੰ ਕੱਟਣ ਉਹ, ਤਾਂ ਕਿ ਅਸੀਂ ਗੱਡੀ ਨਾਰਮਲੀ ਚਲਾ ਸਕੀਏ। ਇਹ ਸਾਰੀਆਂ ਗੱਲਾਂ ਅਸੀਂ ਜਦੋਂ ਟਰੈਵਲ ਕਰਦੇ ਹਾਂ, ਇਹ ਸਾਰੀਆਂ ਪ੍ਰੋਬਲਮਸ ਅਸੀਂ ਫੇਸ ਕਰਦੇ ਹਾਂ, ਬਟ ਅਸੀਂ ਇਹ ਸਾਰੀਆਂ ਗੱਲਾਂ ਕਿਉਂ ਨਹੀਂ ਬੋਲਦੇ? ਆਪਾਂ ਨੂੰ ਬੋਲਣਾ ਚਾਹੀਦਾ ਆ, because ਮੈਨੂੰ ਲੱਗਦਾ ਹੈ ਕਿ ਸੱਚ ਦੀ ਆਵਾਜ਼ ਰੱਖਣੀ ਚਾਹੀਦੀ ਹੈ। ਅਸੀਂ ਕਿਸੇ ਨਾ ਕਿਸੇ ਦੀ ਫੈਮਿਲੀ, ਕਿਸੇ ਦਾ ਕਿਸੇ ਦੇ ਬੱਚੇ ਟਰੈਵਲ ਕਰਦੇ ਨੇ, ਕੋਈ ਵੀ ਐਕਸੀਡੈਂਟ ਦਾ ਸ਼ਿਕਾਰ ਹੋ ਸਕਦਾ ਹੈ। ਔਰ ਕੋਈ ਵੀ ਇਹ ਜਿਹੜੇ ਬਿਨਾਂ ਮਤਲਬ ਦੇ ਸਪੀਡ ਬ੍ਰੇਕਰਸ ਜਿਹੜੇ ਇਹਨਾਂ ਨੇ, ਜਿੰਨੇ ਵੀ ਹਾਈਵੇਜ਼ ਨੇ, ਹਾਈਵੇਜ਼ ਦੇ ਵਿੱਚ ਸਪੀਡ ਬ੍ਰੇਕਰਸ ਦਾ ਮੈਨੂੰ ਨਹੀਂ ਲੱਗਦਾ ਕਿ ਕੋਈ ਤੁਕ ਬਣਦਾ। ਬਹੁਤ ਜ਼ਿਆਦਾ ਕਈ ਜਗ੍ਹਾ ਦੇ ਉੱਤੇ ਇਹਨਾਂ ਨੇ ਸਪੀਡ ਬ੍ਰੇਕਰਸ ਰੱਖੇ ਹੋਏ ਨੇ, ਜਿਹਦੇ ਨਾਲ ਮੈਨੂੰ ਲੱਗਦਾ ਬਹੁਤ ਸਾਰੇ ਐਕਸੀਡੈਂਟਸ ਹੁੰਦੇ ਆ। ਪਤਾ ਹੀ ਨਹੀਂ ਲੱਗਦਾ, ਇੰਨੀ ਤੇਜ਼ ਗੱਡੀ ਹੁੰਦੀ ਹੈ ਜਿਹੜੀ ਕਿ ਅਗਲੇ ਇਨਸਾਨ ਦੇ ਵਿੱਚ ਵੱਜ ਸਕਦੀ ਹੈ। ਸੋ ਮੈਂ ਰਾਤ ਨੂੰ ਕਿੰਨੇ ਦਿਨਾਂ ਤੋਂ ਮੈਂ ਟਰੈਵਲ ਕਰ ਰਹੀ ਸੀਗੀ, ਬਟ ਮੈਂ ਇਹ ਸੋਚਿਆ ਕਿ ਮੈਨੂੰ ਇਹ ਗੱਲ ਜ਼ਰੂਰ, ਜੇ ਮੇਰੇ ਸੋਸ਼ਲ ਮੀਡੀਆ ਦੇ ਉੱਤੇ ਰੱਖੀ ਗਈ ਗੱਲ ਕਿਤੋਂ ਤੱਕ ਪਹੁੰਚਦੀ ਹੈ, ਤੇ ਮੈਨੂੰ ਜ਼ਰੂਰ ਆਪਣੇ ਫੇਸਬੁੱਕ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ ਹੈ ਔਰ ਇਹ ਗੱਲ ਰੱਖਣੀ ਚਾਹੀਦੀ ਹੈ ਕਿ ਸਾਡੇ ਜਿਹੜੇ ਪੰਜਾਬ ਦੇ ਵਿੱਚ ਜਿੰਨੇ ਹਾਈਵੇਜ਼ ਨੇ, ਹਾਈਵੇਜ਼ ਦੇ ਉੱਤੇ ਸਟਰੀਟ ਲਾਈਟਸ ਖਾਸ ਤੌਰ ਤੇ ਲੱਗਣੀਆਂ ਚਾਹੀਦੀਆਂ ਨੇ ਔਰ ਯੈਲੋ ਲਾਈਟਸ ਦੇ ਨਾਲ ਲੱਗਣੀਆਂ ਚਾਹੀਦੀਆਂ ਨੇ, ਤਾਂ ਕਿ ਉਹ ਫੌਗ ਨੂੰ ਕੱਟਣ, ਔਰ ਰਿਫਲੈਕਟਰਸ ਲੱਗਣੇ ਚਾਹੀਦੇ ਨੇ ਜ਼ਿਆਦਾ ਤੋਂ ਜ਼ਿਆਦਾ, ਤਾਂ ਕਿ ਪਤਾ ਲੱਗੇ ਵੀ ਗੱਡੀ ਕਿੱਥੇ ਚਲਾਉਣੀ ਹੈ। ਔਰ ਅੱਗੇ ਇੱਕਦਮ ਟਰਨ ਆ ਜਾਂਦਾ, ਉੱਥੇ ਰਿਫਲੈਕਟਰ ਹੀ ਨਹੀਂ ਲੱਗਾ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗੂਗਾ? ਸੋ ਐਂਡ ਦੂਜੀ ਗੱਲ, ਰੋਡਸ ਦੇ ਵਿੱਚ ਰਿਫਲੈਕਟਰ ਲੱਗਣੇ ਚਾਹੀਦੇ ਛੋਟੀਆਂ ਲਾਈਟਸ ਵਾਲੇ, ਸਾਈਡ ਲਾਈਨਸ ਵਧੀਆ ਤਰੀਕੇ ਦੇ ਨਾਲ ਪਾਲਿਸ਼ ਹੋਣੀਆਂ ਚਾਹੀਦੀਆਂ। ਸੋ ਮੈਂ ਮਾਨਯੋਗ ਸੀਐਮ ਸਾਹਿਬ ਨੂੰ ਇਹ ਰਿਕੁਐਸਟ ਕਰਦੀ ਹਾਂ, ਮੈਂ ਆਪਣੇ ਫੇਸਬੁੱਕ ਦੇ ਮਾਧਿਅਮ ਦੇ ਨਾਲ ਹੀ ਰਿਕੁਐਸਟ ਕਰਦੀ ਹਾਂ ਵੀ ਜਿਹੜਾ ਵੀ ਮੰਤਰਾਲਿਆ, I don't know ਕਿਹੜਾ ਇਹਦੇ ਨਾਲ ਕਨੈਕਟ ਕਰਦਾ ਹੈ, ਜਿਹੜੇ ਰੋਡਸ ਬਣਾਉਂਦੇ ਨੇ ਔਰ ਜਿਨ੍ਹਾਂ ਨੂੰ ਵੀ ਠੇਕਾ ਦਿੱਤਾ ਗਿਆ ਹੈ ਔਰ ਜਿਨ੍ਹਾਂ ਦੇ ਜਿਹੜੇ ਠੇਕੇ ਦੇ ਨਾਲ ਜਿਹੜੇ ਕਨੈਕਟਡ ਨੇ ਇਸ ਗੱਲ ਨੂੰ ਲੈ ਕੇ, ਹਾਈਵੇ ਦੀਆਂ ਸਟਰੀਟ ਲਾਈਟਸ ਨੂੰ ਲੈ ਕੇ ਭਾਵੇਂ, ਜਾਂ ਜੇ ਸੈਂਟਰ ਦਾ ਪ੍ਰੋਜੈਕਟ ਹੈ ਤੇ ਵੇਖੋ ਜੀ, ਸੈਂਟਰ ਨੂੰ ਇਹ ਰਿਕੁਐਸਟ ਹੈ ਵੀ ਜਿਹੜੀਆਂ ਕੰਪਨੀਆਂ ਨੂੰ ਤੁਸੀਂ ਟੈਂਡਰ ਦਿੱਤਾ ਹੈ, ਉਹਨਾਂ ਨੂੰ ਪਲੀਜ਼ ਜੇ ਤੁਹਾਡੇ ਬਹੁਤ ਕਰੀਬੀ ਨੇ ਤੇ ਕਿਰਪਾ ਕਰਕੇ ਉਹਨਾਂ ਨੂੰ ਪੁੱਛਿਆ ਜਾਵੇ ਕਿ ਉਹ ਸਟਰੀਟ ਲਾਈਟਸ ਕਿਉਂ ਨਹੀਂ ਲਾ ਰਹੇ ਜਾਂ ਯੈਲੋ ਸਟਰੀਟ ਲਾਈਟਸ ਕਿਉਂ ਨਹੀਂ ਲਾ ਰਹੇ ਤੇ ਰਿਫਲੈਕਟਰਸ ਕਿਉਂ ਨਹੀਂ ਲਾ ਰਹੇ, ਔਰ ਜਿੱਥੋਂ ਸਾਨੂੰ ਆਮ ਪਬਲਿਕ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਫੇਸ ਹੁੰਦੀ ਹੈ। ਔਰ ਮੈਨੂੰ ਖੁਦ ਨੂੰ ਫੇਸ ਹੋਈ ਔਰ ਮੈਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਮੈਮ, ਤੁਸੀਂ ਇਹ ਗੱਲ ਰੱਖੋ। ਬਟ ਮੈਂ ਇਹ ਸੋਚਦੀ ਹਾਂ ਕਿ ਸਾਰੇ ਜਾਣੇ ਮੈਨੂੰ ਜੋ ਇਹ ਗੱਲ ਕਹਿੰਦੇ ਨੇ ਕਿ ਤੁਸੀਂ ਇਹ ਗੱਲ ਰੱਖੋ, ਤੁਸੀਂ ਖੁਦ ਵੀ ਇਹ ਗੱਲ ਰੱਖ ਸਕਦੇ ਹੋ। ਤੁਸੀਂ ਇਸ ਕੰਟਰੀ ਦੇ ਨਾਗਰਿਕ ਹੋ, ਤੁਸੀਂ ਇੱਥੇ ਵੋਟ ਪਾਉਂਦੇ ਹੋ ਔਰ ਤੁਸੀਂ ਵੋਟਾਂ ਪਾ ਕੇ ਐਮਐਲਏ ਜਿਤਾਉਂਦੇ ਹੋ, ਐਮਪੀ ਬਣਾਉਂਦੇ ਹੋ, ਮਿਨਿਸਟਰ ਬਣਾਉਂਦੇ ਹੋ, ਕਾਹਦੇ ਵਾਸਤੇ? ਤਾਂ ਕਿ ਇਹ ਸਾਰੇ ਜਾਣੇ ਤੁਹਾਡੇ ਕਿਹਨੂੰ ਕਹਿੰਦੇ ਆ, ਕੰਮ ਕਰ ਸਕਣ। ਬਾਅਦ ਦੇ ਵਿੱਚ ਤੇ ਮੈਂ ਸਮਝਦੀ ਹਾਂ ਇਹ ਗੱਲ, ਕਿਉਂਕਿ ਸਾਡੇ ਵਰਗੇ ਵੀ ਜਦੋਂ ਰੋਡ ਕੰਸਟਰਕਸ਼ਨ ਜਿੱਥੇ ਚੱਲ ਰਹੀ ਹੁੰਦੀ ਹੈ, ਉਹਨਾਂ ਨੂੰ ਪੁੱਛਦੇ ਨੇ ਵੀ ਇਹ ਕਿਹੜੀ ਕੁਆਲਿਟੀ ਪਾ ਰਹੇ ਹੋ ਤੁਸੀਂ, ਤੇ ਉਹ ਕਹਿੰਦੇ, "Who are you to ask?" ਉੱਥੇ ਕੁਐਸਚਨ ਮਾਰਕ ਆ ਜਾਂਦਾ, ਅਸੀਂ ਨਹੀਂ ਪੁੱਛ ਸਕਦੇ ਉਹ ਗੱਲਾਂ। ਉਹ ਜਿਹੜੇ ਪੁੱਛਣ ਵਾਲੇ ਹੁੰਦੇ ਨੇ, ਉਹ ਆਲਰੇਡੀ ਵਿਕ ਚੁੱਕੇ ਹੁੰਦੇ ਨੇ। ਸੋ ਮੈਂ ਇਹ ਬੇਨਤੀ ਕਰਦੀ ਹਾਂ, ਪਬਲਿਕ ਨੂੰ ਵੀ ਕਹਿੰਦੀ ਹਾਂ ਕਿ ਤੁਸੀਂ ਆਪਣੀ ਆਵਾਜ਼ ਰੱਖਿਆ ਕਰੋ। ਔਰ ਮੈਨੂੰ ਨਹੀਂ ਪਤਾ, ਮੈਂ ਨਹੀਂ ਕਹਿ ਸਕਦੀ ਕਿਹੜੀ ਪਾਰਟੀ ਚੰਗੀ ਹੈ, ਕਿਹੜੀ ਬੁਰੀ ਹੈ, ਬਟ ਮੈਂ ਇਹ ਜ਼ਰੂਰ ਕਹਿ ਸਕਦੀ ਹਾਂ ਜਿਹੜੇ ਕੰਮ ਹੈ ਉਹ ਹੋਣੇ ਜ਼ਰੂਰੀ ਨੇ, which is really very important. ਔਰ ਜਿਹਦੇ ਵੀ ਹੱਥ 'ਚ ਹੈ ਹਾਈਵੇਜ਼ ਦਾ ਪ੍ਰੋਜੈਕਟ ਔਰ ਜਿਹੜੀਆਂ ਵੀ ਪਿੰਡਾਂ ਦੀਆਂ ਸੜਕਾਂ, ਜਿਹਦੇ ਵੀ ਹੱਥ ਦੇ ਵਿੱਚ ਹੈ, ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਕਿ ਸਟਰੀਟ ਲਾਈਟਸ ਬਾਰੇ ਵੇਖਿਆ ਜਾਵੇ, ਯੈਲੋ ਲਾਈਟਸ ਬਾਰੇ ਵੇਖਿਆ ਜਾਵੇ, ਰਿਫਲੈਕਟਰਸ ਬਾਰੇ ਵੇਖਿਆ ਜਾਵੇ, ਕਿਉਂਕਿ ਧੁੰਦ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਫੇਸ ਹੁੰਦੀ ਹੈ ਇਸ ਚੀਜ਼ ਨੂੰ ਲੈ ਕੇ।